ਇੱਕ ਵਾਰ ਨੇ ਕਾਂ ਹੁੰਦਾ ਤੇ ਕਾਂ ਬੈਠਾ ਸੋਚ ਰਿਹਾ ਹੁੰਦਾ ਤੇ ਬਹੁਤ ਦੁਖੀ ਹੁੰਦਾ। ਕਹਿੰਦਾ, ਕਾਲਾ ਮੇਰਾ ਰੰਗ, ਮੈਨੂੰ ਤਾਂ ਲੋਕ ਦੇਖਣਾ ਤੱਕ ਪਸੰਦ ਨਹੀਂ ਕਰਦੇ ਤੇ ਮੇਰੀ ਤਾਂ ਆਵਾਜ਼ ਵੀ ਢੰਗ ਦੀ ਨਹੀਂ ਹੈ। ਇੰਨੀ ਦੇਰ ਨੂੰ ਸਾਹਮਣੋਂ ਹੰਸ ਜਾ ਰਿਹਾ ਹੁੰਦਾ, ਹੰਸ ਨੂੰ ਆਵਾਜ਼ ਮਾਰਦਾ ਕਿ ਹੰਸ ਯਾਰ, ਜ਼ਿੰਦਗੀ ਤਾਂ ਤੇਰੀ ਆ, ਚਿੱਟਾ ਤੇਰਾ ਰੰਗ, ਸਾਰਾ ਦਿਨ ਤੂੰ ਝੀਲਾਂ ਦੇ ਵਿੱਚ ਰਹਿਣਾ, ਮੋਤੀ ਲੱਭਦਾ ਯਾਰ ਸਾਰਾ ਦਿਨ ਤੂੰ ਤਾਂ। ਹੰਸ ਨੇ ਜਵਾਬ ਦਿੱਤਾ, ਕਹਿੰਦਾ, ਮੇਰੀ ਕਾਹਦੀ ਜ਼ਿੰਦਗੀ ਯਾਰ, ਚਿੱਟਾ ਕੋਈ ਰੰਗ ਹੁੰਦਾ? ਇਹ ਤਾਂ ਦੁੱਖ ਵਾਲਾ ਰੰਗ ਹੈ। ਜਦੋਂ ਕੋਈ ਬੰਦਾ ਮਰ ਜੇ, ਉਹਦੀ ਘਰ ਵਾਲੀ ਚਿੱਟਾ ਪਾਉਂਦੀ, ਮੇਰੀ ਕਾਹਦੀ ਜ਼ਿੰਦਗੀ ਹੈ ਯਾਰ। ਦੋਨੇ ਬੈਠ ਕੇ ਸੋਚਣ ਲੱਗੇ ਤੇ ਸੋਚ ਕੇ ਡਿਸਾਈਡ ਕੀਤਾ ਕਿ ਜ਼ਿੰਦਗੀ ਤਾਂ ਯਾਰ ਮੋਰ ਦੀ ਆ। ਮੋਰ ਕੋਲ ਚਲੇ ਗਏ ਤੇ ਮੋਰ ਕੋਲ ਜਾ ਕੇ ਦੋਵੇਂ ਕਹਿੰਦੇ ਕਿ ਮੋਰ ਸਾਹਿਬ, ਜਦੋਂ ਤੁਸੀਂ ਜੰਗਲ ਦੇ ਵਿੱਚ ਨੱਚਦੇ ਹੋ, ਲੋਕ ਤੁਹਾਡੀਆਂ ਤਸਵੀਰਾਂ ਬਣਾਉਂਦੇ ਆ, ਤੁਹਾਡੀਆਂ ਫੋਟੋਆਂ ਖਿੱਚਦੇ ਆ ਤੇ ਤੁਹਾਡੀਆਂ ਤਸਵੀਰਾਂ ਬਣਾ ਕੇ ਬਾਜ਼ਾਰਾਂ ਵਿੱਚ ਵਿਕਦੀਆਂ ਹੈ, ਤੁਹਾਡੇ ਤਾਂ ਖੰਭ ਤੱਕ ਵਿਕਦੇ ਹੈ, ਜ਼ਿੰਦਗੀ ਤੁਹਾਡੀ ਆ। ਤਾਂ ਮੋਰ ਨੇ ਕਾਂ ਨੂੰ ਜਵਾਬ ਦਿੱਤਾ, ਕਹਿੰਦਾ, ਮੇਰੀ ਕਾਹਦੀ ਜ਼ਿੰਦਗੀ ਯਾਰ, ਮੈਨੂੰ ਤਾਂ ਹਰ ਟਾਈਮ ਡਰ ਲੱਗਿਆ ਰਹਿੰਦਾ ਕਿ ਕਦੋਂ ਕੋਈ ਸ਼ਿਕਾਰੀ ਆ ਕੇ ਮੈਨੂੰ ਲੈ ਨਾ ਜਾਵੇ, ਮੈਨੂੰ ਖਾ ਨਾ ਜਾਵੇ। ਮੈਂ ਮੇਰੇ ਪੈਰ ਤੱਕ ਦੇਖਦਾ ਤਾਂ ਮੈਨੂੰ ਰੋਣਾ ਆ ਜਾਂਦਾ ਕਿ ਮੇਰੇ ਪੈਰ ਸੋਹਣੇ ਨਹੀਂ ਹੈਗੇ। ਕਾਂ, ਜ਼ਿੰਦਗੀ ਤਾਂ ਤੇਰੀ ਹੈ, ਜਦੋਂ ਤੇਰਾ ਜੀ ਕਰਦਾ ਤੂੰ ਉਡਾਰੀ ਮਾਰ ਕੇ ਹਰ ਥਾਂ ਤੇ ਜਾ ਸਕਦਾ ਹੈ, ਤੇਰੇ ਖੰਭਾਂ 'ਚ ਬਹੁਤ ਜ਼ੋਰ ਹੈ। ਫਿਰ ਕਾਂ ਨੇ ਇਕੱਲੇ ਬਹਿ ਕੇ ਸੋਚਿਆ ਕਿ ਯਾਰ, ਮੈਂ ਜਿੰਨੇ ਵੀ ਬੰਦਿਆਂ ਕੋਲ ਗਿਆ, ਸਾਰੇ ਬੰਦੇ ਆਪਣੀ ਜ਼ਿੰਦਗੀ ਤੋਂ ਤੰਗ ਹੈ, ਫਿਰ ਮੈਂ ਇਕੱਲਾ ਬਹਿ ਕੇ ਆਪਣੀ ਜ਼ਿੰਦਗੀ ਦੇ ਬਾਰੇ ਸੋਚ-ਸੋਚ ਕੇ ਕਿਉਂ ਰੋ ਰਿਹਾ? ਸਿੱਧੀ ਜੀ ਗੱਲ ਦੋਸਤੋ ਇੱਥੇ ਇਹ ਹੈ ਕਿ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਪਣਾ ਆਪਣਾ ਦੁੱਖ ਹੁੰਦਾ, ਹਰ ਕੋਈ ਬੰਦਾ ਕਿਤੇ ਨਾ ਕਿਤੇ ਆਪਣੇ ਸੰਘਰਸ਼ ਤੋਂ ਜੂਝ ਰਿਹਾ ਹੁੰਦਾ। ਤਾਂ ਫੈਸਲਾ ਹੁਣ ਤੁਹਾਡੇ ਹੱਥ ਦੇ ਵਿੱਚ ਹੈ ਕਿ ਤੁਸੀਂ ਆ ਜਿੰਨੀਆਂ ਵੀ ਆਪਦੀ ਲਾਈਫ ਦੇ ਵਿੱਚ ਦਿੱਕਤ ਪਰੇਸ਼ਾਨੀਆਂ ਹੈ, ਇਹਦੇ ਬਾਰੇ ਸੋਚ-ਸੋਚ ਕੇ ਰੋਵੋਗੇ ਜਾਂ ਫਿਰ ਇੱਕ ਪਿਆਰੀ ਜਿਹੀ ਸਮਾਈਲ ਦੇ ਨਾਲ ਕਹੋਗੇ ਕਿ ਆ ਜਾਓ, ਜਿੰਨੀਆਂ ਦਿੱਕਤ ਪਰੇਸ਼ਾਨੀਆਂ ਨੇ ਆਉਣਾ, ਨਾਨਕ ਦੁਖੀਆ ਸਭ ਸੰਸਾਰ।
ਤੋਂ ਦੁਆਵਾਂ ਕਦੇ ਮੰਗੀਆਂ ਨੀ ਟਲਦੇ, ਜੋ ਸੁਣੀਆਂ ਨਾ ਜਾਣ ਮਸੀਤਾਂ।